ਅੱਜ ਅਸੀਂ ਨਗਰ ਕੌਂਸਲ ਦੇ ਸਾਰੇ ਸਮੂਹ ਕਰਮਚਾਰੀ ਜਿਹੜੇ ਆ, ਸ਼ਹਿਰ ਦੇ ਵਿੱਚੋਂ ਜਿਹੜਾ ਕੂੜੇ ਦੀ ਸਮੱਸਿਆ, ਇਹਨਾਂ ਨੂੰ ਸਫਾਈ ਸੇਵਕਾਂ ਨੂੰ ਉਠਾਉਣ ਦੀ ਔਰ ਉਹਦੀ ਕਿਸੇ ਜਗ੍ਹਾ ਤੇ ਪ੍ਰੋਸੈਸਿੰਗ ਕਰਨ ਦੀ ਜਿਹੜੀ ਸਮੱਸਿਆ ਪੈਦਾ ਹੋ ਰਹੀ ਹੈ, ਉਸ ਸੰਬੰਧੀ ਪ੍ਰਸ਼ਾਸਕ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਆਏ ਹਾਂ ਕਿ ਸਾਨੂੰ ਕੂੜੇ ਨੂੰ ਕਿਸੇ ਜਗ੍ਹਾ ਤੇ ਪ੍ਰੋਸੈਸਿੰਗ ਕਰਨ ਵਾਸਤੇ ਸਰਕਾਰ ਦੀ ਹਦਾਇਤਾਂ ਅਨੁਸਾਰ ਜਿਹੜੀ ਹੈ ਗ੍ਰਾਂਟ ਮਿਲਦੀ ਹੈ, ਉਹਦੇ ਮੁਤਾਬਕ ਸਾਨੂੰ ਜਗ੍ਹਾ ਜਿਹੜੀ ਮੁਹੱਈਆ ਕਰਾਈ ਜਾਵੇ, ਤਾਂ ਜੋ ਸ਼ਹਿਰ ਦਾ ਕੂੜਾ ਅਸੀਂ ਉੱਥੇ ਲਿਜਾ ਕੇ ਪ੍ਰੋਪਰ ਉਹਦੀ ਪ੍ਰੋਸੈਸਿੰਗ ਕੀਤੀ ਜਾ ਸਕੇ, ਸੈਗਰੀਗੇਟ ਕਰਕੇ ਉਹਨੂੰ ਕੂੜੇ ਨੂੰ ਅਲੱਗ-ਅਲੱਗ ਜਗ੍ਹਾ ਤੇ ਲਗਾ ਕੇ ਉਹਦੀ ਹੈ ਸਰਕਾਰ ਦੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਠੀਕ ਕੀਤਾ ਜਾ ਸਕੇ। ਪਰ ਨਗਰ ਕੌਂਸਲ ਆਪਣੇ ਪੱਧਰ ਤੇ 5 ਮਹੀਨੇ ਤੋਂ ਜਿਹੜੀ ਹੈ ਉਸ ਚੀਜ਼ ਦਾ ਪ੍ਰਬੰਧ ਕਰ ਰਹੀ ਹੈ। ਹੁਣ ਨਗਰ ਕੌਂਸਲ ਪਾਸ ਜਿਹੜੀ ਹੈ ਜਗ੍ਹਾ ਦੀ ਮੌਜੂਦਾ ਸਮੇਂ ਜਗ੍ਹਾ ਜਿਹੜੀ ਆ ਨਹੀਂ ਮਿਲ ਰਹੀ ਔਰ ਉਸ ਕੂੜੇ ਨੂੰ ਕਿਤੇ ਰੱਖਣ ਵਾਸਤੇ ਜਿਹੜਾ ਵਾ ਸਾਨੂੰ ਉਹ ਜਗ੍ਹਾ ਚਾਹੀਦੀ ਆ। ਉਸ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਅੱਜ ਮੰਗ ਪੱਤਰ ਦੇਣ ਆਏ ਆ ਕਿ ਸਾਨੂੰ ਉਸ ਜਗ੍ਹਾ ਬਾਰੇ ਜਿਹੜੀ ਆ ਲੈ ਕੇ ਦਿੱਤੀ ਜਾਵੇ, ਤਾਂ ਜੋ ਸ਼ਹਿਰ ਦਾ ਜਿਹੜਾ ਕੂੜਾ ਜਿਹੜਾ ਉੱਥੇ ਅਸੀਂ ਲੈ ਕੇ ਪ੍ਰੋਸੈਸਿੰਗ ਕੀਤੀ ਜਾ ਸਕੇ। ਜੇਕਰ ਇਹ ਸਮੱਸਿਆ ਸਾਡੀ ਹੱਲ ਨਹੀਂ ਕੀਤੀ ਜਾਂਦੀ ਤੇ ਨਗਰ ਕੌਂਸਲ ਦੇ ਕਰਮਚਾਰੀ ਜਿਹੜੇ ਆ ਆਉਣ ਵਾਲੇ ਸਮੇਂ ਵਿੱਚ ਉਸ ਕੂੜੇ ਨੂੰ ਚੁੱਕ ਕੇ ਕਿਤੇ ਵੀ ਲਿਜਾ ਨਹੀਂ ਸਕਦੇ ਤੇ ਲੋਕਾਂ ਦੇ ਘਰਾਂ 'ਚ ਜਾਂ ਸੜਕਾਂ ਤੇ ਰਹੇਗਾ ਤੇ ਗੰਦਗੀ ਫੈਲ ਜਾਏਗੀ। ਜੇ ਗੰਦਗੀ ਫੈਲੀ ਤੇ ਬਿਮਾਰੀ ਫੈਲੇਗੀ ਤੇ ਉਹਦੀ ਜ਼ਿੰਮੇਵਾਰ ਜਿਹੜੀ ਹੈ ਪ੍ਰਸ਼ਾਸਨ ਦੀ ਹੋਣੀ ਹੈ। ਇਸ ਵਾਸਤੇ ਅਸੀਂ ਆਏ।